ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਇੱਕ ਵੱਡਾ ਐਲਾਨ ਕਰ ਦਿੱਤਾ ਸੀ, ਤਾਂ ਹੁਣ ਚੌਦਾਂ ਤਰੀਕ ਨੂੰ ਵੱਡਾ ਕੰਮ ਹੋਣ ਜਾ ਰਿਹਾ, ਜਿਸ ਨੂੰ ਲੈ ਕੇ ਸੂਬੇ ਭਰ ਦੇ ਵਿੱਚ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਵੱਡੀਆਂ ਮੀਟਿੰਗਾਂ ਕੀਤੀਆਂ ਗਈਆਂ ਨੇ। ਮੀਟਿੰਗਾਂ ਤੋਂ ਬਾਅਦ ਅਹਿਮ ਤੇ ਵੱਡੇ ਫੈਸਲੇ ਲਏ ਗਏ। ਤਿਆਰੀਆਂ ਕਿਵੇਂ ਚੱਲ ਰਹੀਆਂ ਨੇ, ਆਖਰ ਚੌਦਾਂ ਤਰੀਕ ਨੂੰ ਹੋਣ ਕੀ ਜਾ ਰਿਹਾ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਦੀ।
ਜ਼ਿਲ੍ਹਾ ਫਾਜ਼ਿਲਕਾ ਨੌਜਵਾਨ ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਲਗਾਤਾਰ ਚੌਥੇ ਦਿਨ ਦੇ ਵਿੱਚ ਇਸ ਇਲਾਕੇ 'ਚ ਮੀਟਿੰਗਾਂ ਕਰ ਰਹੇ ਹਾਂ। ਇਹ ਮੁਰਾਦ ਵਾਲਾ ਪਿੰਡ ਬਿਲਕੁਲੋਂ ਪਾਕਿਸਤਾਨ ਵਾਲੇ ਬਾਰਡਰ ਦੇ ਉੱਤੇ ਆ, ਤਾਰ ਲੱਗੀ ਹੋਈ ਆ ਨਾਲ ਇਸ ਬੰਨੇ। ਇਧਰ ਡਰੇਨ ਲੰਘ ਕੇ ਆ, ਡਰੇਨ ਦੇ ਪਿੱਛੇ ਆ, ਡਰੇਨ ਤੋਂ ਅਗਲੇ ਬੰਨੇ ਆ, ਡਰੇਨ ਤੋਂ ਅਗਲੇ ਬੰਨੇ ਆ ਇਹ ਪਿੰਡ ਆ। ਇੱਕ ਸਰਹੱਦ ਦੇ ਉੱਤੇ ਆ, ਇੱਕ ਇੱਥੇ ਜਿਹੜੇ ਵਸਨੀਕ ਆ। ਆ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਘਰ ਦੇਖ ਲਓ, ਉੱਥੇ ਪਤਾ ਲੱਗ ਰਿਹਾ ਵੀ ਇਹ ਕਿਹੜੀ ਹਾਲਤ 'ਚ ਜੀ ਰਹੇ। ਇਹ ਗਰੀਬ ਲੋਕ ਆ, ਕਿਉਂਕਿ ਜਦੋਂ ਉੱਨੀ ਸੌ ਸੰਤਾਲੀ ਚ ਆਪਾਂ ਨੇ ਆਜ਼ਾਦੀ ਮਿਲ ਗਈ ਆ, ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਆ, ਉਦੋਂ ਵੀ ਦਸ ਲੱਖ ਬੰਦਾ ਇੱਥੇ ਮਰਿਆ ਵਾ ਵੱਢ ਟੁੱਕ ਦੇ ਵਿੱਚ, ਜਿਹੜੀ ਕਿ ਨਜਾਇਜ਼ ਸੀ। ਇਨਸਾਨ ਮਾਰੇ ਗਏ, ਲੋਕ ਮਾਰੇ ਗਏ, ਚਾਹੇ ਉਹ ਮੁਸਲਮਾਨ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਸਿੱਖ ਸੀ। ਉਹਨਾਂ ਦੀਆਂ ਆਪਣੀਆਂ ਰਾਜਨੀਤੀ ਦੀਆਂ ਜਿਹੜੀਆਂ ਗੋਟੀਆਂ ਫਿੱਟ ਕੀਤੀਆਂ ਉਹਨਾਂ ਨੇ, ਉਹਦੇ ਵਿੱਚ ਮਾਰੇ ਗਏ ਨਜਾਇਜ਼। ਸਾਡੇ ਵਾਸਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਆਜ਼ਾਦੀ ਦਾ ਦਿਨ ਨਹੀਂ ਹੈਗਾ, ਸਾਡੇ ਵਾਸਤੇ ਤਾਂ ਉਹ ਦੁਖਾਂਤ ਆ, ਦੁਖਾਂਤ ਦਾ ਦਿਨ ਹੈ, ਦੁੱਖਾਂ ਦਾ ਘਰ। ਜੋ ਦੇਸ਼ ਦੇ ਵਿੱਚ ਪ੍ਰਬੰਧ ਬਣਦਾ ਜਿਹੜਾ, ਉਹ ਪ੍ਰਬੰਧ ਸਰਮਾਏਦਾਰੀ ਪ੍ਰਬੰਧ ਹੈ, ਲੁਟੇਰਾ ਪ੍ਰਬੰਧ ਬਣਿਆ ਹਿੰਦੁਸਤਾਨ 'ਚ। ਠੀਕ ਆ, ਵੋਟਾਂ ਕਹਿਤੀਆਂ ਉਹਨਾਂ ਵੀ ਵੋਟਾਂ ਪੈਣਗੀਆਂ ਜੀ ਪੰਜੀ ਸਾਲੀ। ਬਾਕੀ ਆਏ, ਨਰਸਿਮਹਾ ਰਾਓ ਆਇਆ, ਵਿੱਤ ਮੰਤਰੀ ਮਨਮੋਹਨ ਸਿੰਘ ਬਣਿਆ, ਉਸ ਤੋਂ ਬਾਅਦ ਹੋਰ ਰਹੇ, ਵਾਜਪੇਈ ਰਿਹਾ, ਦੇਵਗੌੜਾ ਰਿਹਾ, ਗੁਜਰਾਲ ਰਿਹਾ, ਉਸ ਤੋਂ ਬਾਅਦ ਮਨਮੋਹਨ ਸਿੰਘ ਰਿਹਾ ਦਸ ਸਾਲ ਤੋਂ, ਹੁਣ ਮੋਦੀ ਹੈ ਫਿਰ ਦਸ ਗਿਆਰਾਂ ਸਾਲ ਤੋਂ। ਇਹ ਜਿਹੜਾ ਪ੍ਰਬੰਧ ਚੱਲਿਆ ਵਾ ਇੰਡੀਆ ਦੇ ਵਿੱਚ, ਇਹ ਪ੍ਰਬੰਧ ਪੰਜ ਪਰਸੈਂਟ ਲੋਕਾਂ ਵਾਸਤੇ ਕੰਮ ਕਰ ਰਿਹਾ। ਪਚਾਨਵੇਂ ਪਰਸੈਂਟ ਲੋਕਾਂ ਦੀ ਜਿਹੜੀ ਕਮਾਈ ਆ, ਉਹ ਪੰਜ ਪਰਸੈਂਟ ਲੋਕ ਖਾ ਰਹੇ ਆ। ਪੂੰਜੀ ਵੀ ਉਹਨਾਂ ਕੋਲ ਆ, ਧਨ ਦੌਲਤ ਵੀ ਉਹਨਾਂ ਕੋਲ ਤੇ ਜ਼ਮੀਨ ਵੀ ਉਹਨਾਂ ਕੋਲ ਆ।
ਖਾਈ ਜਾਂਦੇ, ਖਾਈ ਜਾਂਦੇ।
ਹੁਣ ਡੱਕਣੇ ਆ ਨਾ ਤੇ ਸਿਰਾਂ ਤੇ ਖੱਫਣ ਬੰਨ੍ਹ ਕੇ ਬਾਹਰ ਆ ਜਾ ਭਾਈ। ਹੁਣ ਗੱਲ ਮੇਰੀ ਪੂਰੀ ਸੁਣ।
ਉਹਦੇ ਵਿੱਚ ਕੀ ਹੈ? ਉਹਨਾਂ ਨੇ ਕੀਤਾ ਕੀ ਹੈ? ਉਹਨਾਂ ਨੇ ਜਿਹੜੀਆਂ ਨੀਤੀਆਂ ਬਣਾਈਆਂ, ਉਹ ਨੀਤੀਆਂ ਉਹਨਾਂ ਦੇ ਹੱਕ 'ਚ ਗਈਆਂ। ਕੋਈ ਇਹਨੂੰ ਇਹਨੂੰ ਸਤਾਈ ਤੇ ਬੱਤੀ ਰੁਪਏ ਵਾਲਿਆਂ ਨੂੰ ਕੀ ਕਹਿ ਰਿਹਾ ਇੰਡੀਆ ਦੇ ਜਿਹੜੇ ਗਵਰਨਮੈਂਟ ਕੀ ਕਹਿ ਰਹੀ ਆ? ਆਂਦੇ ਇਹ ਮਹਿੰਗਾਈ ਦੀ ਜਿਹੜੀ ਹੈਗੀ ਹੈ ਨਾ, ਜਿਹੜੀ ਮਹਿੰਗਾਈ ਦੀ ਰੇਖਾ ਵਾ, ਉਹ ਤੋਂ ਉੱਪਰ ਹੈ। ਇਹ ਮਹਿੰਗਾਈ ਵਾਲੀ ਲਾਈਨ ਤੋਂ ਉੱਪਰ ਆ। ਅਜੇ ਜਿਹੜੀ ਅਜੇ ਜਿਹੜੀ ਹੋਰ ਗਰੀਬ ਗਰੀਬੀ ਵਾਲੀ ਰੇਖਾ ਤੋਂ ਉੱਪਰ ਆਉਂਦੇ ਆ। ਇਹਨੂੰ ਆਂਦਾ ਗਰੀਬੀ ਵਾਲੀ ਰੇਖਾ ਤੋਂ ਉੱਪਰ ਆ ਇਹ, ਜਿਹੜੇ ਸਤਾਈ ਤੇ ਬੱਤੀ ਰੁਪਏ ਦਾ ਗੁਜ਼ਾਰਾ ਕਰਦੇ ਆ ਵੀਹ ਕਰੋੜ ਲੋਕ। ਇਹਦਾ ਮਤਲਬ ਕੀ ਆ? ਵੀ ਪਏ ਦਸ ਬੰਦੇ ਹਿੰਦੁਸਤਾਨ ਚ ਇਸ ਤਰ੍ਹਾਂ ਦੇ ਆ ਜਿਨ੍ਹਾਂ ਕੋਲ ਅਠਤਾਲੀ ਲੱਖ ਕਰੋੜ ਦੀ ਜਾਇਦਾਦ ਹੈ। ਅਠਤਾਲੀ ਲੱਖ ਕਰੋੜ ਦੀ, ਅਡਾਨੀ ਅੰਬਾਨੀ ਵਰਗੇ ਦਸ। ਅਠਤਾਲੀ ਲੱਖ ਕਰੋੜ ਦਾ ਇੰਡੀਆ ਦਾ ਬਜਟ ਆ, ਜਿਹੜਾ ਸਾਲਾਨਾ ਬਜਟ ਪੇਸ਼ ਹੁੰਦਾ ਨਾ, ਉਹ ਅਠਤਾਲੀ ਲੱਖ ਕਰੋੜ ਦਾ ਵਾ। ਤੇ ਉਨੀ ਆ ਉਨੀ ਜਿਹੜੀ ਅਠਤਾਲੀ ਲੱਖ ਕਰੋੜ ਦੀ ਜਾਇਦਾਦ ਉਹ ਦਸ ਬੰਦਿਆਂ ਕੋਲ ਹਿੰਦੁਸਤਾਨ। ਇੱਕ ਸੌ ਬਾਹਠ ਬੰਦੇ ਇਸ ਤਰ੍ਹਾਂ ਦੇ ਜਿਹੜੇ ਖਰਬਪਤੀ ਆ। ਤੀਹ ਕਰੋੜ ਏਕੜ ਕਿਹਦੇ ਕੋਲ ਆ? ਉਹ ਪੰਜ ਪਰਸੈਂਟ ਕੋਲ ਆ। ਉਹ ਪੰਜ ਪਰਸੈਂਟ ਕੌਣ ਆ? ਦਰਬਾਰੀ, ਅਧਿਕਾਰੀ, ਪੁਜਾਰੀ ਤੇ ਵਪਾਰੀ। ਇਹ ਬਾਬੇ ਨੇ ਕਿਹਾ, ਬਾਬੇ ਨਾਨਕ ਨੇ, ਇਹ ਤੁਹਾਡੇ ਦੁਸ਼ਮਣ ਆ ਸਮਾਜ ਦੇ। ਉਹ ਆਪਣੇ ਸਮੇਂ ਤੇ ਕਿਹਾ ਹੀ ਉਹਨਾਂ ਨੇ, ਜਿਹੜੇ ਉਸ ਸਮੇਂ ਸੀ ਨਾ, ਉਹਨਾਂ ਦਾ ਗੱਠ ਜੋੜ ਸੀ ਦਰਬਾਰੀਆਂ ਦਾ, ਅਧਿਕਾਰੀਆਂ ਦਾ, ਪੁਜਾਰੀਆਂ ਦਾ, ਵਪਾਰੀਆਂ ਦਾ। ਤਾਂ ਹੀ ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਰਾਜੇ ਛੇ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ, ਚਾਕਰ ਨਹਾਂਦਾ ਪੈਣ ਕਾ ਰੁੱਤ ਪੁੱਤ ਕੁੱਤੇ ਹੋ ਚੱਟ ਜਾਓ। ਇਹ ਕਿਹਾ ਹੋਇਆ ਇਹਨਾਂ ਨੂੰ। ਉਹ ਉਸ ਤਰ੍ਹਾਂ ਹੀ ਅੱਜ ਵੀ ਦਰਬਾਰੀਆਂ ਦਾ, ਅਧਿਕਾਰੀਆਂ ਦਾ, ਪੁਜਾਰੀਆਂ ਦਾ, ਵਪਾਰੀ। ਇਸ ਕਰਕੇ ਅਸੀਂ ਬੇਜ਼ਮੀਨੇ ਆ ਬਈ, ਇਸ ਕਰਕੇ ਸਾਡੇ ਘਰ ਰੋਟੀ ਨਹੀਂ ਪੱਕਦੀ।
ਉਹ ਵੱਡੇ ਲੋਕ ਖੋਹ ਲਈ ਜ਼ਮੀਨਾਂ ਸੰਨ ਇਕਹੱਤਰ ਤੋਂ ਬਾਅਦ ਚ ਸਾਡੇ ਕੋਲ ਗਿਆਰਾਂ ਕਿੱਲਾ ਜ਼ਮੀਨ।
ਉਹ ਚੁੱਪ
ਇੱਕ ਮਿੰਟ, ਇੱਕ ਮਿੰਟ।
ਚਲ ਕਰਨ ਦਿਓ, ਕਰਨ ਦਿਓ, ਕੋਈ ਚਲ ਸੁਣ ਲਓ, ਇਹਦੀ ਸੁਣਾ ਲਓ, ਸੁਣਾ ਸੁਣਾ।
ਸੰਨ ਇਕਹੱਤਰ ਤੋਂ ਬਾਅਦ ਸਾਡੇ ਕੋਲ ਗਿਆਰਾਂ ਕਿੱਲਾ ਜ਼ਮੀਨ ਸੀ, ਉਹ ਜੱਟਾਂ ਨੇ ਖੋਹ ਲਈ।
ਹੂੰ
ਖੋਹ ਲਈ, ਉਹ ਪਟਵਾਰੀ ਨੇ ਭੇਜ ਦੇ ਧੱਕੇ ਨਾਲ ਮੇਰੇ ਪਿਓ ਕੋਲ ਸਾਈਨ ਕਰਾ ਲਏ।
ਚੱਲ ਇੱਕ ਮਿੰਟ, ਚੱਲ ਇੱਕ ਮਿੰਟ ਸੁਣੋ ਯਾਰ, ਇੱਕ ਮਿੰਟ ਸੁਣੋ, ਗੱਲ ਤੁਹਾਡੀ ਠੀਕ ਹੈ ਬਿਲਕੁਲ।
ਇੱਕ ਮਿੰਟ, ਇੱਕ ਮਿੰਟ।
ਆਹ ਸੁਣੋ ਮੇਰੀ ਵੀਰੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਆ, ਮਾੜੀ ਜੀ ਨਾ ਉਹਦੇ ਮੰਦਰ ਨੂੰ ਆਖੋ ਆਵਾਜ਼ ਘੱਟ ਰੱਖੇ, ਮਾੜੀ ਜੀ ਕਹਿਓ,
ਮੈਨੂੰ ਫੋਨ ਕਰੋ ਤੁਸੀਂ।
ਫੋਨ ਕਰ ਦਿਓ। ਦਰਬਾਰੀ ਕੌਣ ਆ? ਰਾਜੇ ਜਿਹੜੇ ਵੋਟਾਂ ਨਾਲ ਪੈਦਾ ਕੀਤੇ ਆ। ਅਧਿਕਾਰੀ ਕੌਣ ਆ? ਅਫਸਰ, ਰਿਟਾਇਰਡ ਹੋ ਗਏ ਜਾਂ ਵੱਡੇ ਅਫਸਰ, ਜਾਂ ਅਜੇ ਕੰਮ ਕਰ ਰਹੇ ਆ, ਉਹਨਾਂ ਕੋਲ ਜ਼ਮੀਨ ਆ। ਰਾਜੇ ਸ਼ੀਂਹ ਆ ਗਏ ਨਾ ਮੁਕੱਦਮ ਕੁੱਤੇ। ਨਾਲ ਕੌਣ ਆ? ਪੁਜਾਰੀ, ਸਾਧ ਲਾਣਾ ਜਿਹੜਾ ਡੇਰਾਵਾਦ, ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧਿਤ ਆ, ਉਹਨਾਂ ਕੋਲ ਜ਼ਮੀਨਾਂ ਵਾ। ਹਿੰਦੁਸਤਾਨ 'ਚ ਲੱਖ ਡੇਰਾ ਵਾ, ਪੰਜਾਬ 'ਚ ਦਸ ਹਜ਼ਾਰ ਡੇਰਾ ਵਾ, ਉਹਨਾਂ ਕੋਲ ਜ਼ਮੀਨਾਂ ਬਾਈ। ਕਾਰਪੋਰੇਟ ਵਪਾਰੀ, ਵਪਾਰੀ ਕਾਰਪੋਰੇਟ, ਉਹਨਾਂ ਕੋਲ ਜ਼ਮੀਨਾਂ। ਰਜਵਾੜੇ ਜ਼ਗੀਰਦਾਰ, ਉਹਨਾਂ ਕੋਲ ਜ਼ਮੀਨਾਂ ਵਾ। ਉਹ ਜ਼ਮੀਨਾਂ ਕਿੰਨੇ ਕਬਜ਼ੇ? ਤੀਹ ਕਰੋੜ ਏਕੜ ਤੇ ਕਬਜ਼ਾ। ਆਪਣੀ ਕੀ ਮੰਗ ਆ? ਆਪਣੀ ਮੰਗ ਹੈ ਉਹ ਤੀਹ ਕਰੋੜ ਏਕੜ ਜ਼ਮੀਨ ਜ਼ਬਤ ਕਰੋ ਤੇ ਸਾਰੀ ਗਰੀਬਾਂ 'ਚ ਪੰਜ ਪੰਜ ਕਿੱਲੇ ਵੰਡੋ।
ਵੰਡੋ।
ਆਹ ਮੰਗ ਆ, ਸਹੀ ਆ ਨਾ?
ਠੀਕ ਹੈ, ਸਹੀ ਹੈ। ਹਾਂ, ਸਹੀ ਹੈ।
ਚਲੋ ਠੀਕ ਆ।
ਉਹ ਜਦੋਂ ਜ਼ਬਤ ਹੋ ਜਾਏ ਜ਼ਮੀਨ, ਸਾਰੇ ਬੇਜ਼ਮੀਨਾਂ ਨੂੰ ਪੰਜ ਪੰਜ ਕਿੱਲੇ, ਤੇ ਜਿੰਨਾ ਕੋ ਪੰਜ ਕਿੱਲੇ ਤੋਂ ਘੱਟ ਆ, ਜਿੰਨਾ ਕੋ ਪੰਜ ਕਿੱਲੇ ਤੋਂ ਘੱਟ ਉਹਨਾਂ ਦੀ ਪੰਜ ਕਿੱਲੇ ਪੂਰੀ ਹੋ ਸਕਦੀ ਹੈ, ਇੰਨੀ ਜ਼ਮੀਨ ਹੈ।
ਸਹੀ ਹੈ ਜੀ, ਪੂਰੀ ਕਰ ਦੇ, ਪੂਰੀ ਕਰ, ਸਹੀ ਹੈ ਜੀ, ਸਹੀ।
ਨਹੀਂ, ਇਹਨਾਂ ਦੇਖ ਲਓ ਨਾ ਵੀ ਉਹ ਜ਼ਮੀਨ ਇੰਨੀ ਹੈ ਜੇ ਜ਼ਬਤ ਹੋ ਜਾਏ ਤੀਹ ਕਰੋੜ ਏਕੜ, ਤੁਹਾਡੇ ਸਾਰੇ ਬੇਜ਼ਮੀਨੇ ਜਿੰਨੇ ਹਿੰਦੁਸਤਾਨ ਤੇ ਪੰਜਾਬ 'ਚ ਆ, ਸਾਰਿਆਂ ਨੂੰ ਪੰਜ ਪੰਜ ਕਿੱਲੇ ਆ ਜਾਊਗੀ, ਤੇ ਜਿਨ੍ਹਾਂ ਦੀ ਪੰਜ ਕਿੱਲੇ ਤੋਂ ਘੱਟ ਆ ਉਹਨਾਂ ਦੀ ਪੰਜ ਕਿੱਲੇ ਪੂਰੀ ਹੋ ਜਾਊਗੀ, ਇੰਨੀ ਜ਼ਮੀਨ ਆ।
ਹਾਂ ਹਾਂ, ਆ ਜਾਓ, ਪੂਰੀ ਹੋ ਜਾਓ।
ਠੀਕ ਹੈ ਜੀ। ਹੁਣ ਇਹ ਦੇਖੋ ਇੱਧਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਹੁਣ ਇਹ ਜ਼ਮੀਨ ਅਗਲੇ ਉਤਰਾ ਥੋੜਾ ਛੱਡ ਦੇਣਗੇ, ਇਹਦੇ ਵਾਸਤੇ ਆਪਾਂ ਨੂੰ ਲੜਨਾ ਪੈਣਾ ਬਾਈ। ਕਾਨੂੰਨ ਹੈਗਾ ਵਾ, ਕਾਨੂੰਨ ਵੀ ਬਣਿਆ ਹੋਇਆ ਵਾ, ਹੁਣ ਲੜਨਾ ਪੈਣਾ ਵਾ। ਹੁਣ ਲੜਾਈ ਵਾਸਤੇ ਜੇ ਆਪਾਂ ਤਿਆਰ ਆ, ਆਪਾਂ ਕਿੰਨੇ ਆ?
ਬਹੁਤ ਆ ਆਪਾਂ ਦਾ।
ਆਪਾਂ ਮੇਰੀ ਗੱਲ ਸੁਣੋ, ਆਪਾਂ ਤੇ
ਉਹ ਤਾਂ ਇੱਕ ਇੱਕ ਹੈ, ਦੋ ਦੋ ਹੈ, ਆਪਾਂ ਤਾਂ ਬੈਠੋ ਛੇ ਛੇ ਸੱਤ ਸੱਤ ਘਰ ਚ ਬੰਦੇ ਆ।
ਮੇਰੀ ਗੱਲ ਸੁਣੋ, ਆਪਾਂ ਹੈਗੇ ਇੱਕ ਸੌ ਅਠੱਤੀ ਕਰੋੜ, ਇੱਕ ਸੌ ਅਠੱਤੀ ਕਰੋੜ ਹੈ ਹਿੰਦੁਸਤਾਨ 'ਚ।
ਸੁਣੋ ਵੀ ਨਾ ਗੱਲ ਦੱਸੀ ਜਾਵੇ।
ਮੈਂ ਨਾ ਜੇ ਤੁਸੀਂ ਕਿਤੇ ਪੰਜ ਕਰੋੜ ਵੀ ਉੱਠ ਖਲੋ ਹਿੰਦੁਸਤਾਨ 'ਚੋਂ, ਜ਼ਮੀਨ ਲਈ ਜਾ ਸਕਦੀ ਹੈ। ਜੇ ਹੁਣ ਘਰਾਂ 'ਚ ਇੱਥੇ ਬੈਠੇ ਇੱਥੇ ਇੱਥੇ ਮਾਰੀ ਜਾਣੀ ਆ, ਇੱਥੇ ਹੀ ਆਪਾਂ ਨੇ ਇੱਕ ਦੂਜੇ ਦੇ ਹੱਥ ਤੇ ਹੱਥ ਮਾਰੀ ਜਾਣਾ ਵਾ, ਇੱਥੇ ਇੱਕ ਦੂਜੇ ਦੀਆਂ ਚੁਗਲੀਆਂ ਵਗੀਰੀਆਂ ਕਰੀ ਜਾਣੀਆਂ ਵਾ, ਜ਼ਮੀਨ ਨਹੀਂ ਮਿਲਣ ਲੱਗੀ। ਇੱਥੇ ਡਰ ਕੇ ਬੈਠੇ ਰਹਿਣਾ ਘਰਾਂ ਦੇ ਵਿੱਚ, ਫੇਰ ਜੋ ਕੱਖ ਬਣਨਾ। ਸਿਰਾਂ ਤੇ ਖੱਫਰ ਬੰਨ ਲਓ, ਸੰਘਰਸ਼ ਵਾਸਤੇ ਤਿਆਰ ਹੋ ਜਾਓ। ਆਖੋ ਵੀ ਅਸੀਂ ਜ਼ਮੀਨ ਲੈਣੀ ਆ, ਮੰਗ ਪੱਤਰ ਬਣਾਵਾਂਗੇ ਆਪਾਂ, ਡੀਸੀ ਰਾਹੀਂ ਭੇਜਾਂਗੇ,
ਠੀਕ ਹੈ ਜੀ,
ਤੇ ਆਪਣੇ ਘਰ ਘਰ ਗੱਲ ਫੈਲਾ ਦਿਓ। ਬੀਬੀਆਂ ਵੀ ਸਾਡੀਆਂ ਨਾਲ ਜਥੇਬੰਦ ਕਰ ਲਓ, ਉਹ ਸਾਡਾ ਪੰਜਾਹ ਪਰਸੈਂਟ ਹਿੱਸਾ ਵਾ।
ਠੀਕ ਹੈ,
ਜੇ ਉਹ ਘਰਾਂ 'ਚ ਬਾਹਰ ਛੱਡੋਗੇ ਤੇ ਨਹੀਂ।
ਠੀਕ ਹੈ,
ਆ ਸਾਡੀਆਂ ਮਾਝੇ 'ਚ ਵੇਖੋ ਬੀਬੀਆਂ ਦੀਆਂ ਜਥੇਬੰਦੀਆਂ ਬਣੀਆਂ ਹੋਈਆਂ, ਤੁਹਾਡੇ ਮਾਲਵੇ 'ਚ ਵੀ ਬਣੀਆਂ ਹੋਈਆਂ, ਇੱਧਰ ਸਾਡੇ ਬੰਨੇ ਮਾਨਸੇ ਵਾਲ, ਬਠਿੰਡੇ ਵਾਲ, ਬਰਨਾਲੇ ਵਾਲ, ਤੇ ਇੱਥੇ ਵੀ ਬੀਬੀਆਂ ਨੂੰ ਨਾਲ ਲਓ ਬਾਈ, ਭੈਣਾਂ ਨੂੰ ਨਾਲ ਲਓ।
ਠੀਕ ਹੈ।
ਸਾਡਾ ਪੰਜਾਹ ਪਰਸੈਂਟ ਆ, ਉਹ ਸਮਾਜ ਦੀਆਂ ਜਨਨੀਆਂ ਵਾ। ਬੀਬੀਆਂ ਤੋਂ ਬਗੈਰ ਕੋਈ ਲੜਾਈ ਲੜੀ ਨਹੀਂ, ਜਿੱਤੀ ਨਹੀਂ ਜਾਣੀ।
ਬੀਬੀਆਂ ਜ਼ਮੀਨ ਵਾਸਤੇ ਤੁਰ ਪੈਣੀਆਂ ਸਾਰੇ।
ਤੁਰ ਪੈਣਗੀਆਂ, ਜ਼ਮੀਨ ਵਾਸਤੇ ਤੁਰ ਪੈਣਗੀਆਂ, ਤੇ ਫਿਰ ਤੋਰ ਲਈਏ ਆ ਮਰਨਗੀਆਂ ਵੀ।
ਨਹੀਂ, ਸਹੀ ਗੱਲ ਹੈ, ਸਹੀ। ਜ਼ਮੀਨ ਵਾਸਤੇ ਮ- ਮਰਨਗੇ ਵੀ ਸਾਰੇ।
ਇੱਧਰ ਸੁਣੋ, ਜ਼ਮੀਨ ਵਾਸਤੇ ਜੱਟ ਵੱਟ ਬਦਲੇ ਬੰਦਾ ਮਾਰ ਦਿੰਦਾ।
ਮਾਰ ਦਿੰਦੇ ਨੇ,
ਜ਼ਮੀਨ ਹੀ ਆ ਜਿਹੜਾ ਕਰਦੇ ਜ਼ਮੀਨ ਤੇ ਹੀ ਆ ਨਾ।
ਹਾਂ, ਜ਼ਮੀਨ ਤੇ।
ਤੇ ਜੇ ਸਾਡੀ ਆਪਣੀ ਹੋਊਗੀ, ਸਾਨੂੰ ਆਟੇ ਦਾਲ ਦੀ ਕੀ ਲੋੜ ਹੈ ਜਿਹੜਾ ਪੰਜ ਪੰਜ ਕਿਲੋ ਦੇਈ ਫਿਰਦੇ ਆ?
ਲੋੜ ਹੀ ਨਹੀਂ,
ਅਸੀਂ ਆਪਣਾ ਪੈਦਾ ਕਰਾਂਗੇ, ਆਪਣਾ ਖਾਵਾਂਗੇ।
ਆਪ ਦਾ ਪੈਦਾ ਕਰਾਂਗੇ।
ਇਸ ਕਰਕੇ ਤੁਸੀਂ ਮੇਰੇ ਵੀਰੋ ਦੇਸ਼ ਦੀ
ਸਹੀ ਹੈ। ਆਟਾ ਦਾਲ ਬੰਦ ਕਰੋ, ਪੰਜ ਪੰਜ ਕਿੱਲੇ ਜ਼ਮੀਨ ਦਿਓ।
ਆ ਬਸ ਆਟਾ ਆਟਾ ਦਾਲ ਬੰਦ ਕਰੋ, ਇਹ ਵੀ ਨਾਲ ਲਿਖ ਦਿਓ।
ਆਟਾ ਦਾਲ ਬੰਦ ਕਰੋ, ਪੰਜ ਪੰਜ ਕਿੱਲੇ ਜ਼ਮੀਨ ਦਿਓ।
ਆਟਾ ਦਾਲ ਬੰਦ ਕਰੋ, ਪੰਜ ਪੰਜ ਕਿੱਲੇ ਜ਼ਮੀਨ ਦਿਓ।
ਪੰਜ ਪੰਜ ਕਿੱਲੇ ਜ਼ਮੀਨ ਦਿਓ।
ਨਾਰਾ ਬਣ ਗਿਆ ਆਪਣਾ, ਆਪਣਾ ਨਾਰਾ ਬਣ ਗਿਆ।
ਹਾਂ, ਆਟਾ ਦਾਲ ਬੰਦ ਕਰੋ, ਪੰਜ ਪੰਜ ਕਿੱਲੇ ਜ਼ਮੀਨ ਦਿਓ।
ਠੀਕ ਹੈ, ਇੱਧਰ ਸੁਣੋ, ਬਸ ਠੀਕ ਹੈ, ਇੱਧਰ ਸੁਣੋ ਮੇਰੀ ਗੱਲ, ਇੱਧਰ ਸੁਣੋ ਮੇਰੇ ਵੀਰੋ। ਇਸ ਤੋਂ ਗਾਂਹ ਆਪਾਂ ਚੱਲ ਤੁਰੀਏ, ਗਾਂਹ ਗੱਲ ਅਗਲੀ ਤੋਰੀਏ। ਹੁਣ ਇਹੀ ਆ ਚੀਜ਼, ਇਹਦੇ ਵਾਸਤੇ ਆਪਾਂ ਆਪਣੇ ਵਿਧਾਨ 'ਚ ਲਿਖਿਆ, ਮੈਂ ਤੁਹਾਨੂੰ ਕਾਪੀ ਦੇ ਕੇ ਜਾਂਦਾ। ਵਿਧਾਨ ਦੇ 'ਚ ਆਪਾਂ ਲਿਖਿਆ ਹੋਇਆ ਬਰਾਬਰ ਵੰਡ ਹੋਵੇ ਜ਼ਮੀਨ ਦੀ, ਸਾਵੀਂ ਵੰਡ, ਬਰਾਬਰ ਵੰਡ ਹੋਵੇ, ਸਾਵੀਂ ਵੰਡ ਹੋਵੇ।
ਹਾਂਜੀ ਹਾਂਜੀ, ਬਰਾਬਰ ਬਰਾਬਰ ਬਰਾਬਰ
ਤੇ ਇਹ ਕਰਨਾ ਵਾ। ਇਹਦੇ ਨਾਲ ਕੀ ਆ ਕਿ ਜਿਹੜੀ ਜਾਤ ਪਾਤ ਊਚ ਨੀਚ ਮੁਕਾ- ਮਿਟਾ ਦੇਣੀ ਆ, ਮਿਟਾ ਦੇਣੀ ਆ।
ਉਹਨੂੰ ਮਿਟਾ ਦਿਓ,
ਸਹੀ ਸਹੀ, ਸਿੱਧਾ ਸਾਫ।
ਸਾਰਾ ਸਮਾਜ ਬਰਾਬਰ ਸਮਾਜ, ਸਾਂਝੀਵਾਲਤਾ ਵਾਲਾ, ਬਰਾਬਰਤਾ ਵਾਲਾ, ਸਰਬੱਤ ਦੇ ਭਲੇ ਵਾਲਾ ਇਹ ਸਮਾਜ ਚਾਹੁੰਦੇ ਆਪਾਂ ਸਿਰਜਣਾ।
ਸਾਰਾ ਹੀ ਸਹੀ ਹੈ।
ਉਹ ਸਿਰਜਿਆ ਤਾਂ ਜਾਣਾ ਜਦੋਂ ਤੁਸੀਂ ਉੱਠ ਕੇ ਕਰਿੰਗੜੀਆਂ ਪਾ ਲੀਆਂ, ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਆਪਣੀ ਗੱਲ ਕਰਨ ਲੱਗ ਪਏ। ਉਹ ਆਪਾਂ ਕਰਾਉਣੀ ਹੈ ਮੇਰੇ ਵੀਰੋ, ਤੇ ਪਿੰਡਾਂ 'ਚ ਇੱਕ ਤਾਕਤ ਬਣਾਉਣੀ ਹੈ। ਤਾਕਤ ਕਾਹਦੀ ਬਣਨੀ ਤੁਹਾਡੀ? ਜਦੋਂ ਤੁਸੀਂ ਸਾਰੇ ਇਕੱਠੇ ਹੋ ਗਏ, ਜਾਗਰਤ ਹੋ ਗਏ।